ਹੁਣ ਤੁਸੀਂ ਬੈਠੇ ਹੋ ਸਾਰੇ ਜਾਣੇ, ਜਿਹੜੀ ਵੀ ਵੰਡ ਵੰਡਾਈ ਕਰਨੀ ਆ ਨਾ, ਕਵਲ ਨੂੰ ਇਸੇ ਕਰਕੇ ਸੱਦਿਆ, ਤੇ ਗੱਲ ਕਰ ਲਓ ਹੁਣ ਸਾਰੇ ਜਾਣੇ।
ਤੇ ਮੰਮੀ, ਬਬਲੂ ਨੂੰ ਤੇ ਤੁਸੀਂ ਸੱਦਿਆ ਨਹੀਂ ਆ।
ਬਬਲੂ ਦੀ ਨਾ ਤੁਸੀਂ ਟੈਨਸ਼ਨ ਲਓ, ਉਹ ਆ ਨਿਆਣਾ, ਉਹਦੀ ਜਗ੍ਹਾ ਤੇ ਮੈਂ ਬੈਠੀ ਆ ਨਾ ਸਾਰੀ ਗੱਲਾਂ ਕਰਨ ਵਾਲੀ।
ਚਲੋ ਬਈ, ਕਰੋ ਗੱਲ ਹੁਣ।
ਅਸੀਂ ਗੱਲ ਕੀ ਕਰਨੀ ਆ ਵੀਰ, ਜਿਹੜੀ ਵੀ ਕਰਨੀ ਆ ਤੁਸੀਂ ਕਰੋ। ਤੁਸੀਂ ਵੱਡੇ ਜੇ, ਨਾਲੇ ਮੋਹਤਬਾਰ ਜੇ ਘਰ ਦੇ, ਤੁਸੀਂ ਕਰੋ ਗੱਲ। ਜੋ ਵੀ ਤੁਹਾਡਾ ਫੈਸਲਾ ਹੋਊਗਾ ਉਹੀ ਸਾਡਾ ਫੈਸਲਾ ਆ।
ਚਲੋ ਠੀਕ ਆ ਫਿਰ, ਜੇ ਮੇਰੇ ਉੱਤੇ ਗੱਲ ਛੱਡੀ ਆ ਤੇ ਫਿਰ ਮੇਰੀ ਗੱਲ ਸੁਣ ਲਓ। ਫਿਰ ਇਦਾਂ ਵਾ ਤੇ ਪੈਲੀ ਦੇ ਹੋਣੇ ਜੇ ਪੰਜ ਹਿੱਸੇ।
ਪੰਜ ਕਿਉਂ? ਚਾਰ ਹਿੱਸੇ ਹੋਣੀ ਆ ਜ਼ਮੀਨ।
ਨਾ ਚਾਰ ਕਿੱਦਾਂ?
ਤੇ ਚਾਰ ਭਰਾ ਵਾ ਤੇ ਚਾਰ ਹਿੱਸੇ ਜ਼ਮੀਨ ਹੋਣੀ ਆ।
ਅੱਛਾ, ਬੜੀ ਸਿਆਣੀ ਆ। ਮਾਂ ਨੂੰ ਭੁੱਲ ਗਈ ਆ? ਉਹਦਾ ਹਿੱਸਾ ਕਿੱਧਰ ਜਾਣਾ? ਉਹਦਾ ਨਹੀਂ ਨਿਕਲਣਾ ਹਿੱਸਾ? ਉਹ ਘਰ ਚੋਂ ਨਹੀਂ ਆ?
ਮਾਂ ਦਾ ਹਿੱਸਾ ਕਾਹਦਾ ਨਿਕਲਣਾ ਵਾ?
ਸੁਣ ਲਓ ਗੱਲ, ਇਹ ਮਾਂ ਦਾ ਹਿੱਸਾ ਕਾਹਦਾ ਨਿਕਲਣਾ ਵਾ? ਸਭ ਤੋਂ ਪਹਿਲਾ ਹਿੱਸਾ ਨਾ ਮਾਂ ਦਾ ਹੀ ਨਿਕਲਦਾ ਹੁੰਦਾ, ਫੇਰ ਬੱਚਿਆਂ 'ਚ ਵੰਡੀ ਜਾਂਦੀ ਹੈ ਜ਼ਮੀਨ।
ਤੇ ਮਾਂ ਜਿਹੜੀ ਆ ਤੇ ਚਾਰਾਂ ਬੱਚਿਆਂ ਕੋ ਵਾਰ-ਵਾਰੀ ਰਹਿ ਹੀ ਸਕਦੀ ਆ ਨਾ, ਜਿੱਧਰੋਂ ਮਰਜ਼ੀ ਰੋਟੀ ਖਾਏ। ਮਾਂ ਨੂੰ ਕਿਹਦੀ ਨਾ ਵਾ? ਸਾਰੇ ਰੋਟੀ ਖਵਾ ਸਕਦੇ ਆ।
ਨੀ ਮੈਂ ਘਰ ਦੀ ਮਾਲਕਣ, ਮੈਂ ਦਰ ਦਰ ਦਾ ਕੁੱਤਾ ਬਣਨਾ ਵਾ ਵੀ ਜਿੱਥੋਂ ਮੈਨੂੰ ਟੁੱਕ ਪਿਆ ਤੇ ਖਾ ਲਿਆ?
ਮੰਮੀ, ਤੁਸੀਂ ਏਦਾਂ ਦੀਆਂ ਗੱਲਾਂ ਕਿਉਂ ਕਰਦੇ ਜੇ? ਤੁਹਾਡੇ ਸੁੱਖ ਨਾਲ ਚਾਰ ਮੁੰਡੇ ਆ, ਜਿੱਧਰ ਮਰਜ਼ੀ ਬਹਿ ਕੇ ਰੀਝ ਨਾਲ ਰੋਟੀ ਖਾਓ, ਤੁਹਾਨੂੰ ਕਿਹੜਾ ਕੋਈ ਮਨਾ ਕਰਨ ਵਾਲਾ ਵਾ? ਹਿੱਸਾ ਤੇ ਤੁਸੀਂ ਤਾਂ ਲਵੋ ਨਾ ਜੇ ਤੁਹਾਡੀ ਕੋਈ ਕੁੜੀ ਹੋਵੇ।
ਚੁੱਪ ਕਰਕੇ ਬਹਿ ਜਾ ਨੀ ਸਟੈਲੋ, ਤੂੰ ਬਹੁਤੇ ਸਟਾਈਲ ਮਾਰ ਮਾਰ ਕੇ ਨਾ ਤੇ ਮੇਰੇ ਨਾਲ ਗੱਲਾਂ ਨਾ ਕਰ। ਮੈਨੂੰ ਪਤਾ ਤੇਰਾ, ਤੇਰੇ ਤੇ ਸੂਟ ਬੂਟ ਹੀ ਨਹੀਂ ਮੁੱਕਣੇ ਤੇ ਉਹਦੇ ਜਿਹੜੇ ਪੀਜੇ ਬਰਗਰ ਹੀ ਨਹੀਂ ਮੁੱਕਣੇ। ਮੈਨੂੰ ਸਾਰਾ ਹੀ ਪਤਾ, ਜਿੰਨੀਆਂ ਕੁ ਤੁਸੀਂ ਮੈਨੂੰ ਪਕਾ ਕੇ ਖਵਾ ਲੈਣੀਆਂ, ਮੈਨੂੰ ਭੁਲੇਖਾ ਨਹੀਂ ਤੁਹਾਡਾ। ਮੈਂ ਤੇ ਰਹਿਣਾ ਸੰਦੀਪ ਨਾਲ। ਰਹੀ ਗੱਲ ਕੁੜੀ ਦੀ, ਮੇਰੀ ਕੁੜੀ ਨਹੀਂ ਹੈਗੀ ਤੇ ਮੈਨੂੰ ਜੀਂਦੇ ਜੀ ਕੁਛ ਨਹੀਂ ਚਾਹੀਦਾ। ਮੈਨੂੰ ਲੀੜਾ ਕੱਪੜਾ ਚਾਹੀਦਾ, ਦਵਾਈ ਦਾਰੂ ਚਾਹੀਦਾ। ਮੈਂ ਭੈਣ ਭਰਾਵਾਂ ਵਾਲੀ ਆ, ਮੈਂ ਕਿਤੇ ਨਹੀਂ ਆਉਣਾ ਜਾਣਾ।
ਮੰਮੀ, ਤੁਸੀਂ ਕਿਉਂ ਬਹਿਸੀ ਜਾਣ ਡੇ ਜੇ? ਇਹਨਾਂ ਦੋਵਾਂ ਦਾ ਤਾਂ ਅੱਗੇ ਮੋਟਾ ਦਿਮਾਗ ਆ। ਬਾਕੀ ਜਦੋਂ ਆਪਾਂ ਦੋਵੇਂ ਭਰਾ ਮੰਨਣ ਡੇ ਆ ਵੀ ਪੰਜ ਹਿੱਸੇ ਹੋਣਗੇ ਜ਼ਮੀਨ ਦੇ, ਤੇ ਫਿਰ ਪੰਜ ਹੀ ਕਰਾਂਗੇ। ਅੱਗੇ ਤੁਹਾਡੀ ਮਰਜ਼ੀ ਹੋਊਗੀ, ਤੁਸੀਂ ਜਿਹਦੇ ਵੱਲ ਵੀ ਰਹਿਣਾ ਵਾ ਉਹਦੇ ਵੱਲ ਰਹਿ ਪਿਓ।
ਮੈਂ ਤਾਂ ਅੱਗੇ ਵੀ ਇਹੋ ਗੱਲ ਕਹੀ ਆ ਤੇ ਹੁਣ ਵੀ ਮੈਂ ਇਹੋ ਕਹਿੰਨੀ ਆ ਵੀ ਮੈਂ ਆਪਣੇ ਵੱਡੇ ਨੂੰਹ ਪੁੱਤ ਨਾਲ ਰਹਿਣਾ ਆ।
ਹਾਂ, ਤਾਂ ਹੀ ਤੇ ਪੰਜ ਹਿੱਸੇ ਕਰਾਏ ਅਗਲੀ ਨੇ, ਵੀ ਮੁੱਠੀ 'ਚ ਰੱਖਿਆ ਮਾਤਾ ਨੂੰ ਤੇ ਚੱਲ ਇਹ ਹਿੱਸਾ ਮੈਂ ਤਾਂ ਲਊਂ ਬਾਅਦ 'ਚ।
ਜਿਹੜੀ ਵੀ ਗੱਲ ਕਰਨੀ ਆ ਨਾ, ਖੁੱਲ ਕੇ ਤੇ ਸਾਫ਼-ਸਾਫ਼ ਕਰ। ਹਾਂ, ਮੂੰਹ 'ਚ ਕੀ ਗੁਣਗੁਣਾਈ ਜਾਣ ਡਈ ਆ? ਤੇ ਰਹੀ ਗੱਲ ਮੰਮੀ ਦੇ ਹਿੱਸੇ ਦੀ, ਮੈਨੂੰ ਕੋਈ ਲਾਲਚ ਨਹੀਂ ਆ ਕਿ ਮੰਮੀ ਮੇਰੇ ਵੱਲ ਆਵੇ ਤੇ ਮੈਂ ਹਿੱਸਾ ਸਾਂਭਾਂ। ਨਾਲੇ ਜਦੋਂ ਵੰਡ ਵੰਡੌਤੀ ਨਹੀਂ ਨਾ ਹੋਈ, ਸੇਵਾ ਤੇ ਮੈਂ ਮੰਮੀ ਦੀ ਉਦੋਂ ਵੀ ਬਥੇਰੀ ਕਰਦੀ ਸੀ ਤੇ ਗਾਂਹ ਵੀ ਮੈਂ ਕਰੀ ਜਾਣੀ ਆ। ਆ ਹਿੱਸਿਆਂ ਹੁੱਸਿਆਂ ਦਾ ਲਾਲਚ ਨਾ ਤੁਹਾਡੇ ਦਿਮਾਗ 'ਚ ਆ।
ਉਹ ਹੁਣ ਛੱਡੋ ਇਸ ਗੱਲ ਨੂੰ, ਨਿਬੜ ਲੈਣ ਦੋ ਗੱਲ। ਜੇ ਹੁਣ ਚਾਰ ਜੀ ਬੈਠੇ ਆ ਤੇ ਐਵੇਂ ਇੱਕੋ ਗੱਲ ਨੂੰ ਫੜ ਛੱਡਿਆ ਵਾ। ਠੀਕ ਆ, ਪੰਜ ਹਿੱਸੇ ਹੀ ਆ ਪੈਲੀ ਦੇ, ਠੀਕ ਆ। ਮੰਮੀ ਨੇ ਜਿਹਦੇ ਨਾਲ ਰਹਿਣਾ, ਮੰਮੀ ਦਾ ਹਿੱਸਾ ਵੀ ਉਹ ਵਾਹੂਗਾ। ਅਗਲੀ ਗੱਲ ਕਰੋ ਜਿਹੜੀ ਕਰਨੀ ਆ।
ਅਗਲੀ ਕਾਹਦੀ ਕਰਨੀ ਆ? ਪਲਾਟਾਂ ਦੀ ਗੱਲ ਆ, ਉਹ ਦੱਸ ਦਿੱਤਾ ਤਿੰਨ ਹਿੱਸੇ ਹੋਣੇ ਆ।
ਨਾ ਭਾਜੀ, ਪਲਾਟ ਤੇ ਦੋ ਆ, ਉਹਦੇ ਤਿੰਨ ਹਿੱਸੇ ਕਿੱਦਾਂ ਹੋ ਜਾਣਗੇ? ਪੈਲੀ 'ਚ ਤੇ ਵੱਟਾਂ ਪੈ ਜਾਣਗੀਆਂ, ਪਲਾਟਾਂ ਦੇ ਵਿੱਚ ਵੱਟਾਂ ਪਾਓਗੇ ਉਹ ਤੇ ਡੱਬੀ ਡੱਬੀ ਜਿੰਨਾ ਥਾਂ ਆਉਣਾ ਵਾ। ਚੁੱਪ ਕਰਕੇ ਮੇਰੀ ਮੰਨੋ ਨਾ ਸਾਰੇ ਜਾਣੇ, ਤੇ ਦੋ ਜਾਣੇ ਪਲਾਟ ਰੱਖ ਲੈਣ ਤੇ ਇੱਕ ਜਾਣੇ ਨੂੰ ਪੈਸੇ ਦੇ ਦੇਣ ਤੇ ਕੰਮ ਨਿਬੜੂ। ਐਦਾਂ ਜੇ ਕਰਨ ਲੱਗੇ ਨਾ ਵੰਡ ਤੇ ਸਾਰਾ ਦਿਨ ਨਹੀਂ ਜੇ ਵੰਡ ਹੋਣੀ।
ਉਹ ਗੱਲ ਤੇ ਤੇਰੀ ਠੀਕ ਆ, ਪਰ ਹੁਣ ਜਦੋਂ ਪਲਾਟ ਹੀ ਦੋ ਆ, ਹੁਣ ਮੈਂ ਕਹੂੰਗਾ ਕਿ ਮੈਂ ਪਲਾਟ ਰੱਖ ਲੈਣਾ ਆ, ਸੋਨੂੰ ਕਹੂਗਾ ਕਿ ਮੈਂ ਰੱਖ ਲੈਣਾ, ਇਹ ਕਹੂਗਾ ਮੈਂ ਵੀ ਰੱਖਣਾ ਵਾ, ਫਿਰ ਹਿੱਸਾ ਕਿਹਦਾ ਕੱਢਣਾ ਜੇ?
ਮੈਨੂੰ ਇਹ ਚੀਜ਼ ਦਾ ਨਹੀਂ ਪਤਾ ਹੈਗਾ, ਪਰ ਆਹ ਵਾਲਾ ਜਿਹੜਾ ਪਲਾਟ ਆ ਨਾ, ਉਹ ਸਾਨੂੰ ਲਾਗੇ ਪੈਂਦਾ, ਉਹ ਆਪਾਂ ਰੱਖਣਾ ਜੇ।
ਆਪੇ ਮੈਂ ਰੱਜੀ ਪੁੱਜੀ, ਆਪੇ ਮੇਰੇ ਬੱਚੇ ਜੀਣ। ਹਾਂ, ਜੇ ਇਹੋ ਜੀ ਗੱਲ ਕਰਨੀ ਹੁੰਦੀ ਆ ਨਾ ਤੇ ਫਿਰ ਗੱਲ ਦੂਜੇ ਜਾਣੇ ਦੇ ਉੱਤੇ ਛੱਡੀ ਦੀ ਆ ਕਿ ਤੁਸੀਂ ਕਰੋ ਫੈਸਲਾ। ਆਹ ਕੀ ਗੱਲ ਹੋਈ, ਆਹ ਵਾਲਾ ਸਾਨੂੰ ਚਾਹੀਦਾ ਇਦਾਂ, ਤਾਂ ਫਿਰ ਮੈਂ ਵੀ ਕਹਿ ਦੂੰਗਾ ਕਿ ਇਹ ਵਾਲਾ ਮੈਨੂੰ ਚਾਹੀਦਾ। ਇਹ ਵੀ ਦੋਵੇਂ ਜਾਣੇ ਆਖਣ ਡੈ ਪੈਣਗੇ ਇਹ ਵਾਲਾ ਸਾਨੂੰ ਚਾਹੀਦਾ ਵਾ।
ਅੱਛਾ।
ਚੱਲ ਵੀਰ, ਮੇਰੀ ਗੱਲ ਸੁਣ, ਕਿਉਂ ਡਿਆ ਇਹਦੇ ਨਾਲ ਬਹਿਸਣ?
ਨਹੀਂ
ਮੇਰੀ ਚੁੱਪ ਕਰ ਜਾ ਤੂੰ, ਚੁੱਪ। ਵੇਖ ਵੀਰ, ਤੂੰ ਦੱਸ ਤੈਨੂੰ ਕਿੱਦਾਂ ਚੰਗਾ ਲੱਗਦਾ ਆ? ਅਸੀਂ ਦੋਵੇਂ ਜਾਣੇ ਇੱਥੇ ਆ, ਜੇ ਤੂੰ ਚਾਹੁੰਦਾ ਆ ਤੇ ਚੱਲ ਅਸੀਂ ਇੱਥੇ ਕੋਈ ਦੁਕਾਨ ਦਕੂਨ ਪਾ ਕੇ ਆਪਣਾ ਕਾਰੋਬਾਰ ਕਰ ਲਾਂਗੇ, ਜੇ ਤੂੰ ਚਾਹੁੰਦਾ ਆ ਤੇ। ਤੇਰਾ ਤਾਂ ਹੁਣ ਬਾਹਰ ਸੈੱਟ ਆ, ਮੈਨੂੰ ਪਤਾ ਤੂੰ ਬਾਹਰ ਹੀ ਜਾਣਾ, ਇੱਥੇ ਤੂੰ ਕੁਛ ਬਣਾਉਣਾ ਨਹੀਂ ਪਲਾਟਾਂ ਦੇ ਵਿੱਚ। ਬਾਕੀ ਜਿੱਦਾਂ ਤੂੰ ਕਹੇਗਾ ਉਦਾਂ ਕਰ ਲਾਂਗੇ। ਤੂੰ ਦੱਸ ਦੇ ਕੀ ਕਰਨਾ।
ਨਹੀਂ, ਮੇਰੀ ਚੁੱਪ, ਇੱਕ ਮਿੰਟ ਗੱਲ ਸੁਣੋ।
ਚੁੱਪ ਕਰ ਜਾ।
ਜਿੱਦਾਂ ਤੁਸੀਂ ਆਂਦੇ, ਜਿੱਦਣ ਪਲਾਟ ਖਰੀਦਣੇ ਸੀ, ਸਭ ਤੋਂ ਵੱਧ ਖਪਾਈ ਕਿਹਨੇ ਕੀਤੀ ਇੱਥੇ? ਤੁਹਾਨੂੰ ਪਤਾ ਹੀ ਆ ਸਾਰੇ ਜਾਣਿਆਂ ਨੂੰ, ਕੋਈ ਭੁਲੇਖਾ ਤੇ ਨਹੀਂ ਨਾ ਹੈਗਾ।
ਉਹ ਚੱਲ ਖਪਾਈ ਜਿਹੜਾ ਬੰਦਾ ਹੋਵੇ ਉਹਨੇ ਕਰਨੀ ਆ। ਹੁਣ ਪੈਸੇ ਉਹ ਭੇਜਦਾ ਹੀ ਰਿਹਾ ਵਾ, ਉਹਨੇ ਕਿਹੜਾ ਕਿ ਹਿੱਸਾ ਨਹੀਂ ਪਾਇਆ ਵਿੱਚ? ਬਰਾਬਰ ਹਿੱਸੇ ਪਾਏ ਆ ਸਾਰੇ ਜਾਣਿਆਂ ਨੇ, ਇਦਾਂ ਨਾ ਕਰਿਆ ਕਰ।
ਜੁੱਤੀਆਂ ਤੇ ਵਿੱਕੀ ਤੁਹਾਡੀਆਂ ਘਸ ਗਈਆਂ, ਐਵੇਂ ਏਦਾਂ ਨਾ ਕਰੀ ਜਾਓ। ਜੇ ਵੰਡ ਹੋ ਗਈ ਤੇ ਬਰਾਬਰ ਦੀ ਵੰਡ ਹੋ ਗਈ, ਫਿਰ ਤੁਸੀਂ ਕਹਿਣਾ ਕਿ ਇਹ ਜ਼ਿਆਦਾ ਬੋਲਦੀ ਆ ਵੀ।
ਨੀ ਚਲਾਕੋ, ਤੇਰੇ ਬੰਦੇ ਕੱਲੇ ਦੀਆਂ ਜੁੱਤੀਆਂ ਘਸੀਆਂ, ਮੇਰੇ ਦੀਆਂ ਨਹੀਂ ਘਸੀਆਂ?
ਉਹ ਠੀਕ ਆ ਬਾਬਾ, ਸਾਡੀਆਂ ਦੋਵਾਂ
ਹੈਂ?
ਉਹ ਮੇਰੀ ਗੱਲ ਸੁਣੋ, ਇਹਨਾਂ ਨੂੰ ਜੁੱਤੀਆਂ ਲਿਆ ਦਿਓ ਪਹਿਲਾਂ ਦੋਵਾਂ ਜਾਣੀਆਂ ਨੂੰ ਜਿਹੜੀਆਂ ਘਸੀਆਂ
ਦੀਆਂ ਕੱਸੀਆਂ।
ਤੁਸੀਂ ਨਾ ਅਲੱਗ ਜੀ ਗੱਲ ਘੱਟ ਹੀ ਕਰਿਆ ਕਰੋ, ਠੀਕ ਆ ਨਾ?
ਇਹਨਾਂ ਦੀਆਂ।
ਜਿਹੜੀ ਗੱਲ
ਓਏ ਅਸੀਂ ਲੜਨਾ ਨਹੀਂ ਹੈਗਾ ਨਾ, ਹਾਂ ਕੰਮ ਕਰੋ। ਵੀਰ ਦੱਸ, ਤੂੰ ਦੱਸ ਕਿੱਦਾਂ ਹੋਣੀ ਚਾਹੀਦੀ ਆ?
ਵੇਖ ਭਾਈ, ਇਹ ਤੇ ਫਿਰ ਇਦਾਂ ਬਹਿਸਬਾਜ਼ੀ ਵਾਲੀ ਗੱਲ ਸ਼ੁਰੂ ਹੋ ਜਾਣੀ ਆ। ਹਰ ਇੱਕ ਜਣੇ ਨੇ ਆਖਣਾ ਵਾ ਵੀ ਮੈਨੂੰ ਚਾਹੀਦਾ ਵਾ ਤੇ ਚੰਗਾ ਚਾਹੀਦਾ। ਚੁੱਪ ਕਰਕੇ ਇੱਕੋ ਕੰਮ ਕਰੋ, ਪਲਾਟਾਂ ਨੂੰ ਵੇਚੋ, ਉਹਦੇ ਤਿੰਨ ਹਿੱਸੇ ਕਰੋ ਤੇ ਸਾਰੀ ਰਕਮ ਆਪੋ ਵਿੱਚ ਵੰਡੋ। ਮੁੜ ਕੇ ਜਿਹਦੀ ਹਿੰਮਤ ਪਵੇ ਜਿੱਥੇ ਪਲਾਟ ਲੈਣ ਦੀ, ਉਹ ਆਪਣਾ ਲਵੇ। ਫਿਰ ਕਿਸੇ ਨੂੰ ਕਿਸੇ ਦੇ ਨਾਲ ਕੋਈ ਇਤਰਾਜ਼ ਨਹੀਂ ਹੋਊਗਾ, ਭਾਵੇਂ ਕੋਈ ਨੁੱਕਰ ਵਾਲਾ ਪਲਾਟ ਲਵੇ ਤੇ ਭਾਵੇਂ ਕੋਈ ਡੱਬੀ ਵਰਗਾ ਲਵੇ। ਸਹੀ ਆ?
ਵੇਖ ਵੀਰ, ਜੇ ਪਲਾਟ ਵੇਚ ਕੇ ਪੈਸੇ ਹੀ ਵੰਡਣੇ ਆ ਆਪਾਂ ਤੇ ਤੁਸੀਂ ਮੁੱਲ ਪਾ ਲਓ। ਬੜੇ ਔਖੇ ਪਲਾਟ ਲਏ ਆ ਤੇ ਲਏ ਵੀ ਟਿਕਾਣੇ ਆ, ਬਾਅਦ ਚ ਇਹੋ ਜਿਹੇ ਮਿਲਣੇ ਨਹੀਂ ਹੈਗੇ ਆਪਾਂ ਨੂੰ। ਤੇ ਚੱਲ ਇਹ ਆ ਕਿ ਸਾਡੇ ਕੋਲੋਂ ਪੈਸੇ ਤੇ ਨਹੀਂ ਦਿੱਤੇ ਜਾਣੇ, ਤੁਸੀਂ ਇਦਾਂ ਕਰਿਓ ਵੀ ਸਾਡੇ ਕੋਲੋਂ ਦੋਵਾਂ ਕੋਲੋਂ ਪੈਲੀ ਲੈ ਲਓ ਜਿੰਨੀ ਜਿੰਨੀ ਬਣਦੀ ਆ, ਹੈ ਕਿ ਨਹੀਂ? ਅਸੀਂ ਉੱਥੇ ਕੋਈ ਕਾਰੋਬਾਰ ਕਰ ਲਾਂਗੇ ਤੇ ਤੁਹਾਡਾ ਬਾਹਰ ਤੇ ਸੈੱਟ ਹੈ ਹੀ ਆ, ਵੇਚ ਕੇ ਵੀ ਤੇ ਪੈਸੇ ਹੀ ਆਪਾਂ ਇੱਕ ਦੂਜੇ ਨਾਲ ਵੰਡਣੇ ਆ। ਤੁਸੀਂ ਓਨੇ ਪੈਸੇ ਲੈਣ ਦੀ ਬਜਾਏ ਸਾਡੇ ਕੋਲੋਂ ਪੈਲੀ ਲੈ ਲਓ।
ਚਲੋ ਬਈ, ਵਧੀਆ ਗੱਲ ਵਾ, ਬਹੁਤ ਵਧੀਆ ਸੋਚ ਆ ਵੀ ਕੋਈ ਕਾਰੋਬਾਰ ਕਰਾਂਗੇ। ਨਾਰਮਲ ਜੀ ਗੱਲ ਵਾ ਵੀ ਪੈਲੀ ਬੰਨੇ ਦੇ ਵਿੱਚੋਂ ਬਹੁਤ ਜ਼ਿਆਦਾ ਕਮਾਈ ਤੇ ਹੁੰਦੀ ਨਹੀਂ, ਆਈ ਚਲਾਈ ਚੱਲਦੀ ਆ। ਚਲੋ ਮੈਂ ਸਹਿਮਤ ਵੀ ਹੋ ਜਾਂਦਾ ਵਾਂ ਇਹ ਗੱਲ ਦੇ ਨਾਲ, ਵਾਹਿਗੁਰੂ ਦੀ ਕਿਰਪਾ ਨਾਲ ਮੇਰਾ ਕੰਮ ਵੀ ਵਧੀਆ ਚੱਲਣ ਡਿਆ। ਪਰ ਮੇਰੀ ਇੱਕ ਗੱਲ ਸੁਣ ਲਓ, ਤੁਸੀਂ ਉੱਥੇ ਕੀਤਾ ਕੰਮ ਤੁਹਾਡਾ ਵਧੀਆ ਚੱਲ ਗਿਆ ਤੇ ਕਿਸੇ ਨੇ ਇਹ ਗੱਲ ਨਹੀਂ ਕਹਿਣੀ ਕਿ ਸਾਡੇ ਭਰਾ ਨੇ ਇਸ ਤਰੀਕੇ ਨਾਲ ਸਾਡਾ ਸਾਥ ਦਿੱਤਾ, ਸਾਡੀ ਗੱਲ ਮੰਨ ਲਈ। ਪਰ ਰੱਬ ਨਾ ਕਰੇ ਕੰਮ ਨਾ ਚੱਲਿਆ, ਕੋਈ ਘਾਟਾ ਪੈ ਗਿਆ, ਮੁੜ ਕੇ ਐਸੇ ਜ਼ਬਾਨ ਨਾਲ ਹੀ ਤੁਸੀਂ ਦੋਵਾਂ ਭਰਾਵਾਂ ਨੇ ਮੈਨੂੰ ਇਹ ਗੱਲ ਕਹਿਣੀ ਆ ਕਿ ਸਾਡਾ ਹਿੱਸਾ ਦੇ ਦੇ। ਤੇ ਹਿੱਸਾ ਮੇਰਾ ਬਣਨਾ ਵੀ ਪਤਾ ਕਿੰਨਾ ਵਾ? ਦੋਵਾਂ ਪਲਾਟਾਂ ਦੇ ਵਿੱਚੋਂ ਜੇ ਮੇਰਾ ਹਿੱਸਾ ਨਿਕਲਦਾ ਵੀ ਹੈ ਨਾ, ਤੇ ਘੱਟੋ ਘੱਟ ਵੀ ਤੇ ਕਿੱਲਾ ਡੇਢ ਕਿੱਲਾ ਪੈਲੀ ਤੁਹਾਨੂੰ ਵੱਧ ਮੇਰੇ ਨਾਂ ਤੇ ਕਰਾਉਣੀ ਪੈਣੀ ਆ। ਤੇ ਮੁੜ ਕੇ ਤੁਸੀਂ ਆਖਣਾ ਵਾ ਮੇਰਾ ਹਿੱਸਾ ਦੇ ਦੇ। ਤੇ ਬਈ ਅੱਜ ਜੋ ਇੱਥੇ ਗੱਲ ਕਰ ਲਈ ਸਾਰਿਆਂ ਜਾਣਿਆਂ ਦੇ ਵਿੱਚ ਬਹਿ ਕੇ, ਮੁੜ ਕੇ ਮੈਂ ਉਹ ਗੱਲ ਤੋਂ ਨਹੀਂ ਜੇ ਭੱਜਣਾ, ਮੈਂ ਹਿੱਸਾ ਨਹੀਂ ਜੇ ਦੇਣਾ। ਇਹ ਕਰਕੇ ਅੱਜ ਜਿਹੜੀ ਵੀ ਗੱਲ ਕਰਨੀ ਆ ਨਾ, ਤੇ ਸੋਚ ਸਮਝ ਕੇ ਕਰਿਓ ਦੋਵੇਂ ਜਾਣੇ।
ਵਿੱਕੀ, ਗੱਲ ਠੀਕ ਆ ਬਿਲਕੁਲ ਵੀਰ ਦੀ। ਅੱਜ ਨਹੀਂ ਤੇ ਕੱਲ ਨਾ ਆਹ ਰੇੜਕਾ ਪੈਣਾ ਹੀ ਪੈਣਾ ਵਾ। ਇਹਨੂੰ ਬਿਹਤਰ ਆ ਵੀ ਜੱਬ ਨਿਬੇੜੋ, ਵੇਚੋ ਪਲਾਟ ਗਾ, ਪੈਸੇ ਲਓ ਵੰਡ। ਆਪੇ ਕੱਲ ਨੂੰ ਜਿਹਦੀ ਪਹੁੰਚ ਹੋਊਗੀ ਨਾ ਪਲਾਟ ਲੈਣ ਦੀ, ਉਹ ਪਲਾਟ ਲੈ ਲੂਗਾ।
ਚਲੋ ਪੈਲੀਆਂ ਦੀ ਤੇ ਪਲਾਟ ਦੀ ਵੰਡ ਤੇ ਹੋ ਗਈ ਆ, ਹੁਣ ਇਦਾਂ ਕਰੋ ਗੱਡੀ ਦੀ ਵੀ ਗੱਲ ਕਰ ਲਓ, ਉਹਦਾ ਕੀ ਕਰਨਾ ਜੇ?
ਲੈ ਗੱਡੀ ਦਾ ਕੀ ਕਰਨਾ ਵਾ, ਗੱਡੀ ਸਾਂਝੀ ਰੱਖੋ, ਜਿਹੜਾ ਜਾਏ ਵਾਂਡੇ ਆਪਣੇ ਪੈਸਿਆਂ ਦਾ ਤੇਲ ਪਵਾਏ ਤੇ ਗਾਂਹ ਜਾਏ।
ਅੱਛਾ, ਸਿਆਣੀ ਤੇ ਤੂੰ ਬੜੀ ਆ। ਮੇਰੇ ਪੇਕੇ ਤੇ ਉਦਾਂ ਹੀ ਛੁੱਟੇ ਆ, ਮੈਂ ਤੇ ਗੱਡੀ ਤੇ ਕਿਤੇ ਜਾਇਆ ਨਹੀਂ ਕਰਨਾ। ਤੀਜੇ ਦਿਨ ਤੇ ਪੇਕੇ ਤੂੰ ਜਾਨੀ ਆ। ਸਾਨੂੰ ਤੇ ਨਹੀਂ ਆ ਗੱਡੀ ਵਾਰਾ ਖਾਂਦੀ ਤੇ ਨਾ ਤੇ ਅਸੀਂ ਰੱਖਣੀ ਆ। ਜੇ ਤੈਨੂੰ ਬਹੁਤੀ ਲੋੜ ਆ ਨਾ ਤੇ ਤੂੰ ਰੱਖ ਲੈ ਗੱਡੀ।
ਉਹ ਯਾਰ ਐ ਕਿਸੇ ਵੀ ਰੇੜਕੇ ਵਿੱਚ ਨਾ ਪਾਓ, ਗੱਡੀ ਨਹੀਂ ਸਾਂਝੀ ਸੂੰਝੀ ਕਿਸੇ ਨੇ ਵੀ ਰੱਖਣੀ, ਕਿਉਂਕਿ ਨਾ ਤੇ ਗੱਡੀ ਨੂੰ ਮੁੜ ਕੇ ਕਿਸੇ ਨੇ ਸਰਵਿਸ ਕਰਾਇਆ ਕਰਨੀ ਆ, ਨਾ ਉਹਦੇ ਵੱਲ ਕਿਸੇ ਨੇ ਧਿਆਨ ਦਿਆ ਕਰਨਾ ਵਾ। ਜਿਹਦਾ ਜੀ ਕਰਿਆ ਕਰਨਾ ਵਾ ਇੱਧਰ ਉੱਧਰ ਜਾਣ ਨੂੰ, ਅਗਲੇ ਨੇ ਤੇਲ ਪਾਇਆ ਕਰਨਾ ਤੇ ਮੂੰਹ ਚੁੱਕ ਕੇ ਤੁਰ ਪਿਆ ਕਰਨਾ। ਇਹ ਕਰਕੇ ਗੱਡੀ ਨਹੀਂ ਆਪਾਂ ਸਾਂਝੀ ਰੱਖਣੀ, ਗੱਡੀ ਵੀ ਵੇਚੋ, ਉਹ ਵੀ ਆਪਣੀ ਹਿੰਮਤ ਅਨੁਸਾਰ ਜਿਹਦੇ ਕੋਲ ਲਈ ਜਾਊਗੀ ਲਵੇ।
ਉਹ ਚਲੋ ਠੀਕ ਆ ਬਾਬਾ, ਵੇਚ ਦੋ ਗੱਡੀ ਵੀ, ਆਪਾਂ ਕੋਈ ਸਾਂਝੀ ਚੀਜ਼ ਰੱਖਣੀ ਨਹੀਂ ਹੈਗੀ ਇਸ ਘਰ ਦੇ ਵਿੱਚ। ਪਰ ਇਹ ਵੀ ਹੁਣ ਨਿਬੇੜਾ ਕਰ ਦੋ, ਇਹ ਤਿੰਨੇ ਜਾਣੀਆਂ ਇੱਕ ਘਰ ਦੇ ਵਿੱਚ ਨਹੀਂ ਰਹਿ ਸਕਦੀਆਂ, ਇਹ ਤਾਂ ਗਲ ਪੈਂਦੀਆਂ ਵਾ ਇੱਕ ਦੂਜੇ ਦੇ। ਇਹ ਦੱਸੋ ਵੀ ਹੁਣ ਉਹ ਘਰ ਕਿੰਨੇ ਰੱਖਣਾ ਵਾ, ਇੱਥੇ ਕਿੰਨੇ ਘਰ ਪਾਉਣਾ ਵਾ, ਉਹ ਹਵੇਲੀ ਵਾਲਾ ਥਾਂ ਕਿੰਨੇ ਰੱਖਣਾ ਵਾ, ਇਹ ਵੀ ਹੁਣੇ ਵੰਡ ਵੰਡੋਤੀ ਕਰ ਲਓ। ਜਿੱਥੇ ਜਿੱਥੇ ਜਿਹੜਾ ਜਿਹੜਾ ਸੈੱਟ ਬਹਿੰਦਾ ਉੱਥੇ ਉੱਥੇ ਆਪੋ ਆਪਣਾ ਘਰ ਬਣਾ ਲਓ।
ਮੇਰੀ ਹੁਣ ਸਾਰੇ ਜਾਣੇ ਇੱਕ ਧਿਆਨ ਨਾਲ ਗੱਲ ਸੁਣ ਲਓ। ਆਹ ਥਾਂ ਤੇ ਹਵੇਲੀ ਵਾਲਾ ਥਾਂ, ਇਹ ਦੋਵੇਂ ਬਰੋਬਰ ਆ। ਜਿੱਥੇ ਜੀ ਕਰਦਾ ਤਿੰਨਾਂ ਜਾਣਿਆਂ ਦਾ ਉੱਥੇ ਕਮਰਾ ਪਾ ਲਓ ਇੱਕ ਜਣਾ, ਇੱਥੇ ਪਾ ਲਓ ਦੋਵੇਂ ਜਾਣੇ। ਆਹ ਜਿਹੜਾ ਘਰ ਆ ਨਾ, ਇੱਥੇ ਤੁਹਾਡਾ ਜੇ ਕੋਈ ਹੱਕ ਨਹੀਂ ਬਣਦਾ, ਕਿਉਂਕਿ ਬਬਲੂ ਵਿਆਹੁਣ ਵਾਲਾ ਆ, ਨਾਲੇ ਤੁਹਾਡੇ ਉਹ ਪਿਓ ਦੇ ਹੱਥਾਂ ਦਾ ਬਣਿਆ ਵਾ, ਉਹ ਮੈਂ ਇੱਟ ਨਹੀਂ ਜੇ ਹਿੱਲਣ ਦੇਣੀ।
ਚਲੋ ਸਹੀ ਗੱਲ ਆ ਮੰਮੀ ਦੀ। ਬਾਕੀ ਵੇਖੋ ਆਪੋ ਆਪਣੀ ਹਿੰਮਤ ਜਿਹਦੀ ਜਿੱਥੇ ਪੈਂਦੀ ਆ। ਤੇ ਹੁਣ ਰੱਬ ਦਾ ਵਾਸਤਾ ਜੇ, ਘਰ ਦੇ ਵਿੱਚ ਹੁਣ ਕੋਈ ਕਲਾ ਕਲੇਸ਼ ਨਾ ਰੱਖੋ, ਆਪੋ ਆਪਣੇ ਜੀ ਬਚ ਕੇ ਰਹੋ, ਕਮਾਈਆਂ ਕਰੋ ਤੇ ਘਰ-ਬਾਰ ਬਣਾਓ ਆਪਣੇ।
ਕਰੋ ਆਪੋ ਆਪਣੀਆਂ ਕਮਾਈਆਂ ਜਿੱਦਾਂ ਇਹਨਾਂ ਦਾ ਜੀ ਕਰਦਾ ਵਾ, ਕਿ ਜੋ ਘਰ ਹੈਗਾ ਸੀ ਉਹ ਵੰਡ ਦਿੱਤਾ ਵਾ ਸਾਰਿਆਂ ਨੂੰ ਇੱਕੋ ਜਿਹਾ।
ਚਲੋ ਠੀਕ ਆ, ਸਹੀ ਆ ਬਈ।
ਠੀਕ ਆ।
ਚਲੋ ਠੀਕ ਆ ਫਿਰ, ਜਾੜੋ ਮਹਿਫਲ।
ਮੈਂ ਤੇ ਇਹ ਸੋਚਦੀ ਹੁੰਦੀ ਸੀ ਵੀ ਮੇਰੇ ਜੀਂਦਿਆਂ ਜੀ ਮੇਰੇ ਪੁੱਤਾਂ ਨੇ ਕਦੀ ਵੀ ਅੱਡ ਨਹੀਂ ਹੋਣਾ, ਪਰ ਇਹਨਾਂ ਜਨਾਨੀਆਂ ਨੇ ਨਾ ਮੇਰਾ ਪਰਿਵਾਰ ਖੇਰੂੰ ਖੇਰੂੰ ਕਰ ਦਿੱਤਾ ਆ। ਉਹ ਪਿਆਰ ਥੋੜ੍ਹਾ ਹੁਣ ਇਹਨਾਂ ਦੇ ਵਿੱਚ ਰਹਿ ਜਾਣਾ ਜੋ ਪਹਿਲਾਂ ਹੁੰਦਾ ਸੀ। ਇਕੱਠੇ ਬਹਿੰਦੇ ਸੀ, ਗੱਲਾਂ ਬਾਤਾਂ ਮਾਰਦੇ ਸੀ, ਹੱਸਦੇ ਖੇਡਦੇ ਸੀ।
ਵੰਡ ਵੇਖ ਲਓ ਇਹਨਾਂ ਸਾਰੇ ਜਣਿਆਂ ਦੀ, ਕਾਹੇ ਕੰਮ ਦੀ ਵੰਡ ਨਹੀਂ ਕੀਤੀ ਹੈਗੀ, ਉੱਦਾਂ ਗੱਲਾਂ ਬੜੀਆਂ ਕਰਨਗੇ।
ਹੁਣ ਇੱਥੇ ਆ ਕੇ ਬਹਿ ਗਈ ਆ, ਮੈਂ ਕਮਰੇ 'ਚ ਲੱਭਣ ਡਿਆ। ਹੁਣ ਕਿਹੜੀ ਗੱਲੋਂ ਮੂੰਹ ਬਣਿਆ ਵਾ? ਸਾਰਾ ਕੁਝ ਤਾਂ ਵੰਡਿਆ ਗਿਆ।
ਆ ਵੰਡਿਆ ਕੀ ਗਿਆ ਵਾ? ਜੋ ਵੀ ਚੀਜ਼ ਆ ਵੇਚ ਦੋ, ਜਿਹੜੀ ਵੀ ਚੀਜ਼ ਆ ਵੇਚ ਦੋ।
ਜਦੋਂ ਸਾਂਝੇ ਘਰਾਂ ਦੇ ਵਿੱਚ ਵੰਡਾਂ ਹੁੰਦੀਆਂ ਨਾ, ਜਿਹੜੀਆਂ ਚੀਜ਼ਾਂ ਸਾਂਝੀਆਂ ਬਣੀਆਂ ਹੁੰਦੀਆਂ, ਫਿਰ ਇਹੋ ਕੁਛ ਹੀ ਹੁੰਦਾ ਆ। ਜਦੋਂ ਟਾਈਮ ਤੋਂ ਪਹਿਲਾਂ ਹੀ ਅੱਡ ਹੋਣਾ ਅੱਡ ਹੋਣਾ ਲਿੱਲ ਲੱਗੀ ਸੀ। ਜੇ ਉਹ ਥੋੜ੍ਹਾ ਜਿਹਾ ਟਾਈਮ ਹੋਰ ਕੱਢਿਆ ਹੁੰਦਾ, ਉੱਥੇ ਜਿਹੜੇ ਦੋ ਪਲਾਟ ਖਰੀਦੇ ਸੀ ਉਹਦੀ ਜਗ੍ਹਾ ਚਾਰ ਹੁੰਦੇ ਤੇ ਇੱਕ ਇੱਕ ਪਲਾਟ ਆ ਜਾਣਾ ਸੀ, ਨਾ ਵੇਚਣ ਦੀ ਲੋੜ ਪੈਂਦੀ। ਪਰ ਨਹੀਂ, ਅਸੀਂ ਤੇ ਅੱਡ ਹੋਣਾ, ਅਸੀਂ ਤੇ ਅੱਡ ਹੋਣਾ। ਹੁਣ ਲੈ ਲਓ ਸਵਾਦ ਅੱਡ ਹੋਣ ਦਾ ਕਿ।
ਅੱਗੇ ਕੀ ਮਿਲ ਗਿਆ? ਅੱਗੇ ਕੀ ਮਿਲ ਗਿਆ? ਤੇ ਗਾਂਹ ਵੀ ਤੇ ਕੁਛ ਵੀ ਮਿਲਣਾ ਹੈਗਾ, ਇਹ ਤੁਹਾਡਾ ਵਹਿਮ ਹੀ ਆ।
ਜੋ ਕੁਛ ਹਿੱਸੇ ਆਉਂਦਾ ਸੀ ਨਾ, ਸਾਰਾ ਕੁਛ ਹੀ ਮਿਲ ਗਿਆ ਵਾ। ਹੋਰ ਉਹ ਆਪਣਾ ਹਿੱਸਾ ਦੇ ਦੇਣ ਤੈਨੂੰ, ਹਨਾ?
ਮੈਨੂੰ ਨਹੀਂ ਕਿਸੇ ਦਾ ਵੀ ਹਿੱਸਾ ਚਾਹੀਦਾ ਤੇ ਨਾ ਮੈਂ ਚਾਹੁੰਦੀ ਆ, ਠੀਕ ਹੈ ਨਾ? ਆਹ।
ਹੋਰ ਤੂੰ ਕੀ ਚਾਹੁੰਦੀ ਆ? ਚਾਹੁੰਦੀ ਕੀ ਆ ਤੂੰ, ਮੈਨੂੰ ਇਹ ਦੱਸ ਦੇ। ਹੁਣ ਮੇਰੀ ਸੁਣ ਲੈ ਗੱਲ, ਪਲਾਟ ਵਿਕਣਾ ਆ। ਜਦੋਂ ਪਲਾਟ ਵੇਖ ਹੀ ਜਾਣਾ, ਫਿਰ ਮੈਂ ਇੱਥੇ ਰਹਿ ਕੇ ਕੀ ਕਰਨਾ? ਮੈਂ ਸੋਚਿਆ ਸੀ ਉੱਥੇ ਕਾਰੋਬਾਰ ਕਰ ਲਾਂਗੇ, ਤੇ ਪੈਲੀ ਜਿੰਨੀ ਕੁ ਹੈਗੀ ਆ ਨਾ, ਉਨੀ ਕੁ ਵਿੱਚੋਂ ਕੱਖ ਨਹੀਂ ਬਚਣਾ। ਜਦੋਂ ਪੰਜ ਪੈਲੀਆਂ ਇਕੱਠੀਆਂ ਸੀ ਨਾ, ਉਦੋਂ ਫਿਰ ਵੀ ਕੁਛ ਨਾ ਕੁਛ ਬਣਦਾ ਸੀ। ਕਿੱਲਾ ਇੱਥੇ ਵਾਹੀ ਕਰਨ ਦਾ ਕੋਈ ਫਾਇਦਾ ਨਹੀਂ ਹੈਗਾ। ਮੈਂ ਪਲਾਟ ਵਾਲੇ ਜਿਹੜੇ ਪੈਸੇ ਆ ਨਾ, ਕੁਛ ਪੈਸੇ ਲਾ ਕੇ ਤੇ ਮੈਂ ਬਾਹਰ ਚਲ ਜਾਣਾ, ਤੇ ਬਾਕੀ ਪੈਸੇ ਜਿਹੜੇ ਉਹ ਬੈਂਕ 'ਚ ਜਮ੍ਹਾਂ ਕਰਾ ਦਿੰਨੇ ਆ।
ਬੈਂਕ 'ਚ ਤੇ ਇੱਦਾਂ ਕਹਿੰਦੇ ਗਾੜੀ ਜਿੱਦਾਂ ਬੜੇ ਮੁਰੱਬੇ ਵੇਚਣੇ ਹੁੰਦੇ ਆ। ਇੰਨਾ ਕੁ ਜਦ ਥਾਂ ਵਾ ਤੇ ਉਹਦਾ ਤੁਹਾਨੂੰ ਕਿੰਨੇ ਕੁ ਪੈਸੇ ਮਿਲ ਜਾਣੇ ਆ?
ਬਥੇਰੇ ਮਿਲ ਜਾਣੇ ਆ, 40-50 ਲੱਖ ਰੁਪਈਆ ਮਿਲ ਹੀ ਜਾਣਾ ਵਾ। ਤੂੰ ਟੈਨਸ਼ਨ ਨਾ ਲੈ ਇਸ ਚੀਜ਼ ਦੀ। ਤੂੰ ਬੰਦਿਆਂ ਵਾਂਗੂ ਬਾਅਦ 'ਚ ਇੱਥੇ ਘਰ ਰਹਿ ਕੇ ਘਰ ਚਲਾਈ, ਤੇ ਮੈਂ ਆਪਣਾ ਕਰਦਾ ਵਾਂ ਕਿ ਮੈਂ ਬਾਹਰ ਜਾਂਦਾ ਵਾਂ।
ਮੇਰੇ ਨਾ ਦਿਮਾਗ 'ਚ ਇੱਕ ਹੋਰ ਆਈਡੀਆ ਆਇਆ ਵਾ। ਇਹ ਆ ਕਿ ਜਿਹੜਾ ਤੁਸੀਂ ਪਲਾਟ ਵੇਚਣਾ ਵਾ, ਜਿੰਨੇ ਪੈਸੇ ਤੇ ਤੁਹਾਡੇ ਬਾਹਰ ਜਾਂਦੇ ਲੱਗਣੇ ਲੱਗਣੇ ਆ, ਬਾਕੀ ਕਿੰਨੇ ਪੈਸੇ ਕੋਲ ਹੋਣੇ ਨਾ, ਪਹਿਲਾਂ ਮੈਨੂੰ ਇੱਥੇ ਕੋਠੀ ਪਾ ਕੇ ਦੇ ਕੇ ਜਾਓ, ਮੈਂ ਇਸ ਘਰ ਦੇ ਵਿੱਚ ਨਹੀਂ ਜੇ ਰਹਿਣਾ।
ਪਹਿਲਾਂ ਕੋਠੀ ਪਾਉਣ ਡਿਆ ਪਾ। ਕੋਠੀ ਕਿਤੇ ਤੇਰੇ ਭਾ ਦੀ ਸਸਤੀ ਪੈ ਜਾਣੀ ਆ? ਜੇ ਕੋਠੀ ਵਾਲੇ ਕੰਮ 'ਚ ਪੈ ਗਏ ਨਾ, ਤਾਂ ਸਾਰੇ ਪੈਸੇ ਕੋਠੀ ਤੇ ਲੱਗ ਜਾਣੇ ਆ, ਤਾਂ ਆਪਣੇ ਹੱਥ ਕੁਛ ਵੀ ਨਹੀਂ ਆਉਣਾ। ਮੈਨੂੰ ਬਾਹਰ ਜਾ ਲੈਣ ਦੇ ਚੱਜ ਦੀ ਕਿਸੇ ਕੰਟਰੀ। ਤੈਨੂੰ ਕੀ ਲੱਗਦਾ ਵਾ ਕਿ ਬਾਹਰ ਸਸਤੇ ਭਾਅ ਹੀ ਚੱਲ ਜਾਣਾ ਵਾ? ਕਿਸੇ ਚੱਜ ਦੇ ਵੀ ਦੇਸ਼ ਜਾਊਂਗਾ ਨਾ, ਫਿਰ ਵੀ 15-20 ਲੱਖ ਰੁਪਈਆ ਲੱਗ ਹੀ ਜਾਣਾ ਆਰਾਮ ਨਾਲ।
ਤੇ ਚੱਲ ਨਹੀਂ ਕੋਠੀ ਪਾ ਕੇ ਦੇਣੀ ਤੇ ਦੋ ਕਮਰੇ ਹੀ ਪਾ ਦਿਓ, ਨਾ ਕੋਠੀ ਪਾਇਓ।
ਚੁੱਪ ਕਰਕੇ ਇੱਥੇ ਪਰਿਵਾਰ 'ਚ ਰਹਿਣ ਡਈ ਆ, ਰਹੀ ਜਾ। ਜਦੋਂ ਮੈਂ ਬਾਹਰ ਚਲ ਗਿਆ, ਵੱਡਾ ਵੀਰ ਬਾਹਰ ਚਲ ਗਿਆ, ਤੇ ਇੱਥੇ ਰਹਿ ਕਿੰਨੇ ਜਾਣਾ ਆ? ਹੈਂ, ਉੱਥੇ ਦੋ ਕਮਰੇ ਪਾ ਕੇ ਤੂੰ ਇਕੱਲੀ ਰਹਿੰਦੀ ਚੰਗੀ ਲੱਗੇਂਗੀ? ਲੋਕ ਵੰਨ ਸਵੰਨੀਆਂ ਗੱਲਾਂ ਬਣਾਉਂਦੇ ਆ ਬਾਅਦ 'ਚ।
ਲੋਕਾਂ ਦੀ ਮੈਨੂੰ ਕੋਈ ਪਰਵਾਹ ਨਹੀਂ ਹੈਗੀ, ਮੈਂ ਸੁਖੀ ਰਹਿਣੀ ਚਾਹੀਦੀ ਆ। ਮੇਰੇ ਕੋਲ ਇਹਨਾਂ ਦੇ ਜੀਆਂ ਦੇ ਵਿੱਚ ਨਹੀਂ ਜੀ ਰਿਹਾ ਜਾਣਾ।
ਕੱਲੀ ਤੂੰ ਰਹਿ ਜਾਣਾ, ਆਪਣੀ ਬਣਾਉਣੀ ਆਪਣੀ ਖਾਣੀ ਤੇ ਸੁਖੀ ਰਹਿਣਾ। ਹੋਰ ਤੂੰ ਬਹੁਤ ਦੁਖੀ ਹੋਣਾ ਜਦੋਂ ਤੂੰ ਕਿਸੇ ਦੀ ਲਾਉਣੀ ਨਹੀਂ ਪਕਾਉਣੀ ਨਹੀਂ। ਮੰਮੀ ਉਦਾਂ ਭਾਬੀ ਵੱਲ ਹੋ ਗਈ ਆ, ਉਹ ਵੀ ਤੇਰੇ ਨਾਲ ਰਹਿ ਕੇ ਖੁਸ਼ ਨਹੀਂ ਹੈਗੀ। ਫੇਰ ਤੂੰ ਕਿੰਨੀ ਕੁ ਦੁਖੀ ਰਹਿਣਾ ਹੈ? ਤੂੰ ਕੱਲੀ ਜਾਣੀ ਨੇ ਰਹਿਣਾ, ਤੂੰ ਸੁਖੀ ਨਹੀਂ ਰਹਿਣਾ। ਮੈਂ ਅੱਗੇ ਤੇਰੀਆਂ ਸਾਰੀਆਂ ਮੰਨਦਾ ਆ, ਪਰ ਹੁਣ ਨਹੀਂ ਮੈਂ ਤੇਰੀ ਇਹ ਗੱਲ ਮੰਨਣੀ। ਜਿੰਨੇ ਪੈਸੇ ਆਉਣੇ ਆ ਨਾ, ਪਹਿਲਾਂ ਮੈਂ ਆਪਣੇ ਬਾਹਰ ਦਾ ਬਣਾਉਣਾ ਵਾ। ਬਾਹਰ ਚਲ ਜੂੰਗਾ, ਸੈੱਟ ਹੋ ਜੂੰਗਾ ਬਾਹਰ, ਜਿੱਥੇ ਕਹੇਂਗੇ ਉੱਥੇ ਘਰ ਬਣਾ ਲਾਂਗੇ। ਲੱਗੀ ਮੇਰੀ ਸਮਝ?
ਤੇ ਚਲੋ ਠੀਕ ਆ ਫਿਰ, ਜਿਹੜੇ ਬੈਂਕ 'ਚ ਪੈਸੇ ਜਮ੍ਹਾਂ ਕਰਾਉਣੇ ਆ ਨਾ, ਤੇ ਉਹ ਕਾਪੀ ਫਿਰ ਮੈਨੂੰ ਫੜਾ ਦਿਓ ਵੀ, ਮੈਂ ਸਾਂਭ ਲਾਂਗੀ।
ਇੱਥੇ ਰਹਿਣੇ ਆ, ਸਾਰਾ ਕੁਝ ਇੱਥੇ ਹੀ ਹੋਣਾ ਆ। ਚੱਲ ਠੀਕ ਆ, ਹੁਣ ਬਣਾ ਕੋ ਖਾਈਏ। ਸਵੇਰ ਦਾ ਦਿਮਾਗ ਖਰਾਬ ਹੋ ਗਿਆ ਉੱਥੇ ਬਹਿ ਕੇ। ਚੱਲ ਉੱਠ ਖਲੋ ਹੁਣ।
ਕਵਲ, ਕੀ ਗੱਲ ਆ, ਬੜੀਆਂ ਡੂੰਘੀਆਂ ਸੋਚਾਂ 'ਚ ਚਲ ਗਏ ਆ? ਅੱਡ ਹੋ ਕੇ ਦੁੱਖ ਲੱਗਣ ਡਿਆ ਨਾ ਤੁਹਾਨੂੰ ਵੀ?
ਮੇਰੀ ਗੱਲ ਸੁਣ, ਪਹਿਲਾਂ ਸਾਡਾ ਗੁਜ਼ਾਰਾ ਹੁੰਦਾ ਸੀ ਇੱਕ ਛੱਤ ਦੇ ਥੱਲੇ, ਹੈਂ ਜੀ ਅਸੀਂ ਓਨੇ ਹੀ, ਹੁਣ ਸਾਨੂੰ ਨਵੀਆਂ ਛੱਤਾਂ ਬਣਾਉਣੀਆਂ ਪੈਣੀਆਂ, ਫਿਰ ਦੁੱਖ ਤੇ ਹੁੰਦਾ ਹੀ ਆ। ਨਾਲ ਪਿਆ ਬੰਦਾ ਸਰਾਣੇ ਦੀ ਬਾਂਹ ਹੁੰਦਾ। ਹੁਣ ਇਹਨਾਂ ਹੀ ਭਰਾਵਾਂ ਨੇ ਵੱਖਰੇ ਘਰ ਬਣਾ ਲੈਣੇ, ਇਹ ਨਾ ਬਣਾਉਣਗੇ ਆਪਾਂ ਬਣਾਵਾਂਗੇ। ਦੂਰ ਦੂਰ ਹੋ ਗਏ, ਸੌ ਗੱਲਾਂ ਆਪਣੇ ਆਪ ਦੇ ਵਿੱਚ ਹੋ ਜਾਣਾ, ਆਪ ਮਹਾਰੇ ਹੋ ਜਾਣਾ ਕਿ ਜਾਂ ਘਰ ਦੇ ਜੀਆਂ ਨੇ ਗੱਲਾਂ ਕਰਨੀਆਂ ਸੀ। ਕਿੱਡਾ ਸੋਹਣਾ ਬਾਹਰ ਮੰਜੀਆਂ ਡਾਹ ਕੇ ਬਹਿੰਦੇ ਹੁੰਦੇ ਸੀ। ਅੱਜ ਵੀ ਜਦੋਂ ਬੈਠੇ ਗੱਲਾਂ ਕਰਨ ਡਏ ਸੀ ਨਾ, ਮੇਰੇ ਇਹੋ ਹੀ ਮਨ ਵਿੱਚ ਆਉਣ ਡਿਆ ਸੀ ਕਿ ਪਹਿਲਾਂ ਇੱਦਾਂ ਮੰਜੀਆਂ ਡਾਹ ਕੇ ਬਹਿੰਦੇ ਹੁੰਦੇ ਸੀ, ਇਕੱਠੇ ਰੋਟੀ ਪਾਣੀ ਖਾਈਦਾ ਸੀ, ਤੇ ਅੱਜ ਉਹਨਾਂ ਰੁੱਖਾਂ ਦੀ ਛਾਵੇਂ ਬੈਠੇ ਆ ਪਰ ਵੰਡ ਵੰਡੌਤੀਆਂ ਕਰਨ ਵਾਸਤੇ। ਦੁੱਖ ਤੇ ਫਿਰ ਲੱਗਦਾ ਹੀ ਆ ਨਾ।
ਹੁਣ ਮੈਂ ਤੇ ਚਾਹੁੰਦੀ ਨਹੀਂ, ਪਰ ਹਾਰ ਕੇ ਇਹ ਫੈਸਲਾ ਲਿਆ, ਕਿਉਂਕਿ ਇਹ ਬੜੀਆਂ ਕਾਹਲੀਆਂ ਪੈ ਗਈਆਂ ਸੀ ਦੋਵੇਂ ਜਾਣੀਆਂ। ਬਥੇਰਾ ਮੰਮੀ ਨੇ ਇਹਨਾਂ ਨੂੰ ਸੰਭਾਲਣ ਦੀ ਕੋਸ਼ਿਸ਼ ਕੀਤੀ ਸੀ ਕਿ ਨਾ ਹੀ ਖਲਾਰਾ ਪਵੇ, ਪਰ ਹੁਣ ਜਦੋਂ ਕਿਸੇ ਨੇ ਮਨ ਆਪਣਾ ਪੱਕਾ ਕਰ ਹੀ ਲਿਆ, ਫਿਰ ਅਗਲੇ ਦੇ ਦਿਮਾਗ ਤੇ ਨਹੀਂ ਨਾ ਕੰਟਰੋਲ ਕਰ ਸਕਦੇ। ਹਾਰ ਕੇ ਹੀ।
ਮੈਨੂੰ ਤੇ ਇਹ ਵੀ ਜੇ 4-5 ਸਾਲ ਵੀ ਜੇ ਰੁਕ ਜਾਂਦੇ ਨਾ, ਹੋਰ ਆ ਕੰਮ ਨਾ ਹੁੰਦਾ। ਜਿੱਥੇ ਹੁਣ ਦੋ ਪਲਾਟ ਸੀ ਨਾ, ਇਹਦੀ ਬਜਾਏ ਹੁਣ 4-5 ਹੋਣੇ ਹੈ। ਤੁਹਾਨੂੰ ਵੇਚਣ ਦੀ ਨੌਬਤ ਨਹੀਂ ਆਉਣੀ, ਚੌਵਾਂ ਭਰਾਵਾਂ ਦਾ ਇੱਕ ਇੱਕ ਪਲਾਟ ਹੋ ਜਾਣਾ ਹੈ।
ਕੁਛ ਨਾ ਕੁਛ ਅਸੀਂ ਗਾਂਹ ਬਣਾਈ ਜਾਣਾ ਸੀ, ਜਦੋਂ ਇਕੱਠੇ ਰਵਾਂਗੇ ਤਾਂ ਕੁਛ ਨਾ ਕੁਛ ਬਣਾਈ ਜਾਣਾ ਸੀ, ਪਰ ਹੁਣ ਨਹੀਂ। ਹੁਣ ਵੇਖੀ ਬ੍ਰੇਕ ਲੱਗ ਜਾਣੀ। ਬੇਸ਼ੱਕ ਮੈਂ ਜਿੰਨਾ ਮਰਜ਼ੀ ਕਮਾਈ ਜਾਵਾਂ, ਪਰ ਉਹ ਗੱਲ ਨਹੀਂ ਬਣਨੀ ਜਿਹੜੀ ਇਕੱਠੇ ਘਰ ਦੇ ਵਿੱਚ ਬਣ ਰਹੀ ਸੀ।
ਇਹ ਗੱਲ ਨਾਲ ਮੈਂ ਤੁਹਾਡੀ ਨਾਲ ਸਹਿਮਤ ਹਾਂ, ਮੈਂ ਜਾਣਦੀ ਹਾਂ ਇਹ ਗੱਲਾਂ ਸਭ, ਪਰ ਹੁਣ ਕਰੀਏ ਕੀ? ਆਪਾਂ ਇਕੱਲੇ ਤੇ ਨਹੀਂ ਨਾ ਕੁਛ ਵੀ ਕਰ ਸਕਦੇ। ਇਹ ਨਾਲ ਜੇ ਰਲ ਕੇ ਚੱਲਦੇ ਤੇ ਫੇਰ ਹੀ ਸੀ ਨਾ। ਇਕੱਠ ਤੇ ਹੁੰਦਾ ਵਾ, ਸਾਰਿਆਂ ਦੀ ਸੋਚ ਇੱਕੋ ਜਿਹੀ ਹੋਵੇ ਉਦੋਂ।
ਹੂੰ
ਚਲੋ ਬਾਕੀ ਹੁਣ ਮੈਂ ਤੁਹਾਨੂੰ ਇੱਕ ਗੱਲ ਹੋਰ ਕਹਿਣੀ ਆ।
ਹੂੰ
ਬੇਸ਼ੱਕ ਸਾਰਾ ਕੁਝ ਤੁਸੀਂ ਵੰਡ ਵੰਡੌਤੀ ਕਰ ਦਿੱਤੀ ਆ ਨਾ, ਪਰ ਜਿੰਨਾ ਚਿਰ ਅਸੀਂ ਇਸ ਘਰ ਦੇ ਵਿੱਚ ਰਹੇ ਨਾ, ਓਨਾ ਚਿਰ ਸਾਡੀ ਲੜਾਈ ਨਹੀਂ ਗੀ ਮੁੱਕਣੀ। ਮੈਂ ਇਹ ਚਾਹੁੰਦੀ ਆ ਕਿ ਤੁਸੀਂ ਸਾਨੂੰ ਹਵੇਲੀ ਵਾਲੇ ਥਾਂ ਘਰ ਪਾ ਦਿਓ, ਮੈਂ ਤੇ ਮੰਮੀ ਉੱਥੇ ਚੱਲ ਜਾਈਏ, ਕਿਉਂਕਿ ਇਹ ਬਦੋ ਬਦੀ ਸਾਡੇ ਗਲ ਪੈਂਦੀਆਂ ਵਾ, ਤਾਂਹੀਓ ਕਰਕੇ ਅਸੀਂ ਤੁਹਾਨੂੰ ਸੱਦਿਆ ਵਾ।
ਮੇਰੀ ਗੱਲ ਸੁਣ ਸੰਦੀਪ। ਠੀਕ ਵਾ, ਪਰ ਮੈਂ ਹੁਣ ਜਿੰਨੇ ਕੁ ਕੰਮ ਵਾਸਤੇ ਆਇਆ ਸੀ, ਮੈਂ ਤਾਂ ਛੁੱਟੀ ਵੀ ਉਨੀ ਕੁ ਲੈ ਕੇ ਆਇਆ, ਮੈਨੂੰ ਤਾਂ ਹੁਣ ਜਾਣਾ ਪੈਣਾ ਵਾ ਫੇਰ। ਹਾਂ, ਇੱਦਾਂ ਕਰ, ਜਿੱਦਾਂ ਹੀ ਪਲਾਟ ਵਿਕ ਜਾਂਦੇ ਆ, ਉਹਦੇ ਪੈਸੇ ਹੱਥ ਆਉਂਦੇ ਆ ਤੇ ਤੂੰ ਕੰਮ ਸ਼ੁਰੂ ਕਰਵਾ ਦੇ। ਬਾਕੀ ਉੱਥੋਂ ਕੁਛ ਕਮਾ ਕੇ ਮੈਂ ਭੇਜੀ ਜਾਣੇ ਆ। ਤੁਸੀਂ ਕੋਠੇ ਖੜੇ ਕਰੋ, ਆਪਣਾ ਫਰਸ਼ ਫੁਰਸ਼ ਪਾ ਕੇ ਪਲਸਤਰ ਕਰਕੇ ਤੇ ਅੰਦਰ ਬਹਿਣ ਦੀ ਕਰੋ, ਬਾਕੀ ਚਲੋ ਨਾਲ ਨਾਲ ਚੱਲੀ ਜਾਊਗਾ ਕੰਮ।
ਉਹ ਤੇ ਠੀਕ ਆ, ਪੈਸੇ ਦਓ ਤੇ ਸਮਾਨ ਘਰ ਆ ਜਾਣਾ, ਇੰਨਾ ਕੰਮ ਤੇ ਮੈਂ ਕਰਾ ਸਕਦੀ ਆ, ਪਰ ਇਹ ਆ ਨਾ, ਹਵੇਲੀ ਵਾਲੇ ਥਾਂ ਦੇ ਵਿੱਚ ਇਹਨਾਂ ਨਾਲ ਗੱਲ ਕਰ ਲਓ ਮੰਮੀ ਹੁਣਾਂ ਨਾਲ, ਵੀ ਉੱਥੇ ਤੁਸੀਂ ਬੰਦੇ ਬੁੰਦੇ ਡਾਹ ਜਾਓ, ਇੰਨਾ ਕੁ ਕੰਮ ਤੁਸੀਂ ਕਰ ਜਾਓ।
ਹੋਰ ਚਲੋ ਉਹ ਤਾਂ ਮੈਂ ਕੰਮ ਕਰ ਦਾਂਗਾ। ਤੇ ਸੱਚ ਇੱਕ ਗੱਲ ਹੋਰ, ਮੰਮੀ ਦਾ ਹੁਣ ਖਾਸ ਧਿਆਨ ਰੱਖੀ, ਜੋ ਮਰਜ਼ੀ ਵੀ ਆ, ਮਾਂ ਵਾ, ਉਹਦੀਆਂ ਅੰਦਰਾਂ ਨੂੰ ਵੀ ਧੂ ਪਈ ਆ, ਹੁਣ ਉਹਨੂੰ ਤੂੰ ਹੀ ਸੰਭਾਲਣਾ ਤੇ ਤੇਰੇ ਤੇ ਮੈਨੂੰ ਯਕੀਨ ਆ ਕਿ ਤੂੰ ਹੀ ਸੰਭਾਲ ਸਕਦੀ ਆ। ਹੋਰ ਤੇ ਹੁਣ ਇਹਨਾਂ ਦੋਵਾਂ ਨੂੰ ਤੇ ਆਪੋ ਤਾਪ ਪਈ ਆ, ਬਾਕੀ ਹੁਣ ਤੀਜੀ ਆਉਣੀ ਆ, ਉਹਦਾ ਵੀ ਕੁਛ ਨਹੀਂ ਕਹਿ ਸਕਦੇ। ਇਸ ਕਰਕੇ ਹੁਣ ਤੂੰ ਹੀ ਹੱਥ ਵਿੱਚ ਰੱਖਣਾ ਵਾ ਮੰਮੀ ਨੂੰ, ਸੇਵਾ ਸੰਭਾਲ ਕਰਨੀ ਆ ਤੇ ਕਦੀ ਵੀ ਇਹਨਾਂ ਨੂੰ ਇਹ ਨਾ ਹੋਣ ਦੇਵੀਂ। ਹੁਣ ਅੱਜ ਵੇਲਾ ਉਹਨਾਂ ਕਹਿ ਹੀ ਦਿੱਤਾ ਆਪਣੇ ਨਾਲ ਤੁਸੀਂ ਤਾਂ ਕਰਕੇ ਰੱਖਣੀ ਆ ਵੀ ਤੁਹਾਨੂੰ ਹਿੱਸੇ ਦਾ ਲਾਲਚ ਆ। ਇਹੋ ਜਿਹੀ ਗੱਲ ਦਾ ਇਹਨਾਂ ਨੂੰ ਮੌਕਾ ਨਾ ਦੇਵੀਂ ਕਦੀ ਵੀ ਜ਼ਿੰਦਗੀ ਦੇ ਵਿੱਚ। ਬਸ ਇਹੋ ਕੁਛ ਚਾਹੁੰਦਾ ਮੈਂ ਤੇ।
ਤੁਸੀਂ ਬੇਫਿਕਰ ਹੋ ਕੇ ਜਾਓ ਆਪਣੇ ਕੰਮ ਤੇ। ਜਿੱਦਾਂ ਮੈਂ ਤੇ ਮੰਮੀ ਪਹਿਲਾਂ ਰਹਿਣ ਡਈਆਂ ਸੀ ਨਾ, ਗਾਂਹ ਵੀ ਅਸੀਂ ਇੱਦਾਂ ਹੀ ਰਹਿਣਾ, ਠੀਕ ਆ?
ਐਡੀ ਚਲਾਕ ਆ ਨਾ ਪ੍ਰੀਤੀ, ਉਦਾਂ ਆਂਦੀ ਆ ਵੀ ਮੈਂ ਤੇਰੇ ਨਾਲ ਵਾਂ, ਪਰ ਜਿੱਥੇ ਆਪਣੇ ਮਤਲਬ ਦੀ ਗੱਲ ਆਉਂਦੀ ਆ ਨਾ, ਉੱਥੇ ਆਂਦੀ ਵੀ ਐਦਾਂ ਕਰ ਲਓ ਤੇ ਐਦਾਂ ਕਰ ਲਓ।
ਉਹ ਇੱਥੇ ਕੋਈ ਨਹੀਂ ਹੈਗਾ ਕਿਸੇ ਦਾ, ਸਭ ਆਪੋ ਆਪਣਾ ਮਤਲਬ ਕੱਢਦੇ ਆ।
ਮੈਂ ਪਤਾ ਕੀ ਸੋਚਣ ਡਈ ਆ? ਮੈਂ ਨਹੀਂ ਆ ਵੀ ਜਿਹੜੀ ਗੱਡੀ ਦੀ ਅਸੀਂ ਵੰਡ ਕੀਤੀ ਆ ਨਾ, ਤੇ ਉਹ ਅਸੀਂ ਰੱਖ ਲੈਂਦੇ, ਜ਼ਿਆਦਾ ਤੇ ਆਉਣਾ ਜਾਣਾ ਸਾਨੂੰ ਹੀ ਪੈਂਦਾ ਵਾ।
ਗੱਡੀ ਕਿੱਦਾਂ ਰੱਖ ਲੈਂਦੇ? ਗੱਡੀ ਸਾਂਝੀ ਆ, ਸਾਂਝੇ ਘਰ ਚ ਆਈ ਸੀ, ਉਹ ਤੇ ਵਿਕਣੀ ਸੀ।
ਚੱਲ ਫਿਰ ਇਦਾਂ ਨਾ ਕਰੀਏ, ਜਿਹੜਾ ਸਾਡਾ ਪਲਾਟ ਵਿਕਣਾ ਵਾ ਉਹ 'ਚ ਪੈਸੇ ਤੇ ਮਿਲਣੇ ਹੀ ਆ, ਤੇ ਉਹਦੀ ਅਸੀਂ ਗੱਡੀ ਨਾ ਲੈ ਲਈਏ।
ਤੇਰਾ ਦਿਮਾਗ ਨਹੀਂ ਕੰਮ ਕਰਦਾ? ਪੈਸਿਆਂ ਨਾਲ ਵੇਖ ਕੇ ਗੱਡੀ ਲੈ ਲਈਏ। ਇਹ ਉਹ ਪ੍ਰਾਪਰਟੀ ਵੀ ਤੇ ਘਟਣੀ ਆ, ਨਾਲੇ ਗੱਡੀ ਦੀ ਸਾਨੂੰ ਗੱਡੀ ਕੀ ਲੋੜ ਵਾ? ਦੋਵੇਂ ਜੀ ਆਪਾਂ ਹੈਗੇ ਆ, ਜਿੱਥੇ ਜਾਣਾ ਮੋਟਰਸਾਈਕਲ ਚੱਲ ਜਾਂਦੇ ਆ। ਉਹਦੇ ਬਾਰੇ ਨਾ ਸੋਚੀ ਵੀ ਜਾਇਦਾਦ ਆਪਣੀ ਘਟ ਜਾਣੀ ਆ, ਬਸ ਗੱਡੀ ਲੈ ਲਾ। ਉਹ ਖਰਚੇ ਕਿੱਦਾਂ ਚੱਲਣੇ ਗਾਂਹ ਗਾਂਹ, ਇਹਦੇ ਬਾਰੇ ਨਾ ਸੋਚੀ ਤੂੰ।
ਨਹੀਂ, ਮੈਂ ਤਾਂ ਤਾਂ ਸੋਚਣ ਡਈ ਹਾਂ ਵੀ ਜਿੱਦਾਂ ਬੰਦੇ ਨੂੰ ਵੇਲੇ ਕੁ ਵੇਲੇ ਕਿਤੇ ਜਾਣਾ ਹੀ ਪੈਂਦਾ, ਮੀਂਹ ਹਨੇਰੀ ਹੋਏ ਜਾਂ ਹਨੇਰਾ ਸਨੇਰਾ ਹੋ ਜਾਏ ਤੇ ਬੰਦਾ ਸੌਖਾ ਚੱਲ ਜਾਂਦਾ ਹੈ।
ਉਹ ਰਹਿਣ ਦੇ, ਚੁੱਪ ਕਰ। ਜ਼ਰੂਰੀ ਆ ਵੀ ਮੀਂਹ ਹਨੇਰੇ ਜਾਣਾ ਤੂੰ? ਕਿੱਡਾ ਕੁ ਤੇਰਾ ਬਿਜ਼ਨਸ ਚੱਲਣ ਡਿਆ ਵਾ? ਜਾਂ ਤੂੰ ਨੌਕਰੀ ਕਰਦੀ ਆ ਕੋਈ ਵੀ ਤੈਨੂੰ ਹਨੇਰੇ ਸਵੇਰੇ ਜਾਣਾ ਹੀ ਪੈਂਦਾ ਵਾ? ਜਾਣਾ ਕਿੱਥੇ ਆ ਜਾ ਕੇ ਵਾਂਢੇ ਜਾਣਾ ਨਾ। ਕੋਈ ਨਹੀਂ, ਜਿੱਦਣ ਮੀਂਹ ਨਾ ਨਾ ਪਊਗਾ ਉਦੋਂ ਚੱਲ ਜਾਇਆ ਕਰਾਂਗੇ। ਉਹ ਨਾਲੇ ਤੇਰਾ ਕੀ ਇਰਾਦਾ ਵਾ ਵੀ ਜਿਹੜੇ ਪੈਸੇ ਮਿਲਣੇ ਆ ਪਲਾਟ ਦੇ, ਉਹ ਮੈਂ ਨਵੀਂ ਗੱਡੀ ਲੈ ਕੇ ਤੇ ਤੇਲ ਤੇ ਪੈਸੇ ਫੂਕਦਾ ਸਾਰੇ?
ਚੱਲ ਠੀਕ ਆ ਬਾਬਾ, ਨਾ ਲਵੋ ਗੱਡੀ, ਫਿਰ ਐਦਾਂ ਕਰ ਲਓ, ਜਿਹੜੇ ਪੈਸੇ ਸਾਨੂੰ ਮਿਲਣੇ ਆ ਨਾ ਉਹਦਾ ਨਿੱਕਾ ਜਿਹਾ ਪਲਾਟ ਲੈਨੇ ਆ ਤੇ ਉਹਦੇ ਵਿੱਚ ਕੋਈ ਬਰਗਰ ਹੱਟ, ਕੋਈ ਪੀਜ਼ਾ ਹੱਟ ਖੋਲ ਲੈਨੇ ਆ। ਬੜਾ ਹੀ ਕੰਮ ਚੱਲਣਾ ਜੀ ਅੱਜ ਕੱਲ੍ਹ, ਪਤਾ ਇਹਦੀ ਡਿਮਾਂਡ ਵੀ ਬੜੀ ਆ। ਲੋਕੀ ਤੇ ਰੋਟੀ ਘਰ ਘੱਟ ਪਕਾਉਂਦੇ, ਬਾਹਰੋਂ ਹੀ ਜ਼ਿਆਦਾ ਖਾਂਦੇ ਆ, ਬਣੀ ਬਣਾਈ ਜੋ ਮਿਲ ਜਾਂਦੀ ਆ।
ਉਹ ਬੱਲੇ ਤੇਰੇ, ਸ਼ਾਬਾਸ਼ ਈ, ਮੰਨ ਗਿਆ ਤੇਰੀ ਸੋਚ ਨੂੰ। ਤੂੰ ਉਸੇ ਚੀਜ਼ ਤੇ ਡਿੱਗਣਾ ਸੀ। ਫਿਰ ਤੇ ਮੈਂ ਜੇ ਇਹ ਕੰਮ ਖੋਲ੍ਹ ਲਿਆ ਨਾ, ਤੈਨੂੰ ਰਜਾਊਂਗਾ ਮਹਾਂ। ਗਾਹਕ ਕਿੱਥੋਂ ਮੇਰੇ ਕੋਲ ਭੁਗਤਣੇ ਆ? ਜਿੰਨਾ ਸਮਾਨ ਬਣਾਇਆ ਤੂੰ ਖਾੜਿਆ ਕਰਨਾ ਸ਼ਾਮਾਂ ਤੱਕ, ਲੋੜ ਹੀ ਨਹੀਂ ਗਾਹਕਾਂ ਦੀ ਹਨਾ। ਚੱਲ ਗਿਆ ਕੰਮ ਸਾਡਾ ਇਹ ਤੇ।
ਲੈ, ਮੇਰੀ ਕੋਈ ਗੱਲ ਵੀ ਤੁਹਾਨੂੰ ਪਸੰਦ ਆਉਂਦੀ ਆ? ਮੈਂ ਸੋਚਿਆ ਵੀ ਚੱਲ ਮੈਂ ਘਰ ਦੇ ਕੰਮ ਕਰਕੇ ਵਿਹਲੀ ਹੋ ਕੇ ਤੇ ਤੁਹਾਡੇ ਨਾਲ ਮੈਂ ਉੱਥੇ ਦੁਕਾਨ ਤੇ ਬਹਿ ਜਾਇਆ ਕਰੂੰਗੀ ਤੇ ਮੈਂ ਵੀ ਤੁਹਾਡੀ ਹੈਲਪ ਕਰਾਇਆ ਕਰੂੰਗੀ ਥੋੜੀ ਬਹੁਤੀ।
ਹੈਲਪ ਤੇਰੀ ਇਹੋ ਹੋਇਆ ਕਰਨੀ ਆ ਵੀ ਮੈਂ ਸਮਾਨ ਬਣਾ ਲਿਆ ਕਰੂੰਗਾ ਤੇ ਤੂੰ ਖਾ ਖੜਿਆ ਕਰੀਂ।
ਮੈਂ ਸਾਰਾ ਥੋੜੀ ਖਾ ਲਿਆ ਕਰਨਾ, ਚੱਲ ਮੰਨ ਲਾ ਦਿਹਾੜੀ ਵਿੱਚ ਇੱਕ ਅੱਧਾ ਮੈਂ ਖਾ ਵੀ ਲਵਾਂਗੀ ਤੇ ਉਹਦੇ ਨਾਲ ਸਾਨੂੰ ਘਾਟਾ ਥੋੜੀ ਪੈ ਚੱਲਿਆ ਵਾ।
ਘਾਟਾ ਤੇਰੇ ਭਾਅ ਦਾ ਘਾਟਾ ਪੈ ਨਹੀਂ ਕਰਨਾ। ਤੂੰ ਇੱਕ ਅੱਧਾ ਕਹਿੰਨੀ ਆ, 10 12 ਥੱਲੇ ਡਿੱਗਿਆ ਨਹੀਂ ਕਰਨਾ। ਤੂੰ ਤੇ ਅੱਜ ਤੇਰੇ ਕਰਕੇ ਮੇਰਾ ਸਾਰਾ ਸਿਆਪਾ ਪਿਆ ਵਾ, ਤੇਰੇ ਇੱਕ ਬਰਗਰ ਕਰਕੇ। ਤੇ ਤੂੰ ਅਜੇ ਵੀ ਉਸੇ ਗੱਲ ਤੇ ਅੜੀ ਆ ਵੀ ਦੁਕਾਨ ਖੋਲੀਏ ਬਰਗਰਾਂ ਵਾਲੀ ਇਹ।
ਲੈ ਹਾਏ ਮੈਂ ਮਰ ਗਈ, ਸਾਰਾ ਹੀ ਸਿਆਪਾ ਮੇਰੇ ਕਰਕੇ ਪਿਆ। ਸਿਆਪਾ ਤੇ ਉਹਨੇ ਪਾਇਆ ਸੀ ਨਿੱਕੀ ਨੇ, ਤੇ ਨਾਂ ਮੇਰਾ ਲੱਗ ਗਿਆ ਵਾ। ਹੈ ਤੇ ਸਾਰੇ ਹੀ ਨਾ,
ਲੱਗਾ ਸਹੀ ਨਾ ਭਾਵੇਂ ਜਿੱਦਾਂ ਜਿੱਦਾਂ ਮਰਜ਼ੀ ਆ, ਨਾ ਤਾਂ ਸਾਡਾ ਹੀ ਲੱਗਾ ਨਾ ਵੀ ਇਹ ਚੋਰੀਆਂ ਕਰਦੇ ਆ, ਚੋਰੀ ਚੀਜ਼ਾਂ ਲਿਆ ਲਿਆ ਖਾਂਦੇ ਆ।
ਤੇ ਨਾਂ ਲਾਉਣਾ ਉਂਝ ਹੀ ਉਹਨਾਂ ਨੂੰ ਬਹਾਨਾ ਚਾਹੀਦਾ ਸੀ ਸਾਰਿਆਂ ਨੂੰ ਅੱਡ ਹੋਣ ਦਾ। ਬਸ ਇਹ ਗੱਲ ਆ ਵੀ ਅੱਗੇ ਮੈਂ ਆ ਗਈ ਹਾਂ ਸਾਰਿਆਂ ਦੇ।
ਉਹ ਛੱਡ ਦੇ ਨਿਆਣੇ ਪੁਣਾ ਚੰਗਾ, ਨਿਆਣਿਆਂ ਵਾਲੀ ਗੱਲਾਂ ਛੱਡ ਦੇ ਹੁਣ। ਕੋਈ ਸੋਚ ਲੈ ਵੀ ਅੱਗੇ ਕਰਨਾ ਕੀ ਆ।
ਚਲੋ ਤੁਸੀਂ ਸੋਚ ਲਓ, ਮੈਨੂੰ ਦੱਸ ਦਿਓ ਵੀ ਕੀ ਕਰਨਾ।
ਸੀਰੀਅਸ ਹੋ ਜਾ ਕਦੇ ਵੀ ਜ਼ਿੰਦਗੀ 'ਚ।
ਮੇਰੀ ਗੱਲ ਤਾਂ ਕੋਈ ਤੁਹਾਨੂੰ ਪਸੰਦ ਆਉਣੀ ਨਹੀਂ ਆ।
ਤੂੰ ਚੱਜ ਦੀ ਗੱਲ ਕਰੇ ਤੇ ਪਸੰਦ ਆਏ, ਗੱਲ ਹੀ ਨਹੀਂ ਜੋ ਚੱਜ ਦੀ ਕਰਨੀ, ਪਸੰਦ ਕਿੱਥੋਂ ਆ ਜਾਣੀ ਆ?
ਐਡੀ ਵਧੀਆ ਤਾਂ ਤੁਹਾਨੂੰ ਮੈਂ ਗੱਲ ਦੱਸੀ ਆ। ਚੱਲ ਜੇ ਗੱਡੀ ਕਿਹਾ, ਜੇ ਗੱਡੀ ਲੈ ਲੈਂਦੇ ਤੁਸੀਂ ਤੇ ਚੱਲ ਸਵਾਰੀਆਂ ਸਵੂਰੀਆਂ ਢੋਂਦੇ, ਉਹ 'ਚੋਂ ਵੀ ਤੁਹਾਨੂੰ ਫਾਇਦਾ ਹੋ ਜਾਣਾ ਸੀ। ਬਾਹਰ ਅੰਦਰ ਕਿਤੇ ਜਾਂਦੇ, ਕਿਤੇ ਦੂਰ ਨੇੜੇ ਜਾਂਦੇ ਸਫ਼ਰ ਤੇ ਲੈ ਕੇ ਸਵਾਰੀਆਂ, ਉਹਦਾ ਵੀ ਫਾਇਦਾ ਹੋਣਾ ਸੀ। ਜੇ ਹੁਣ ਮੈਂ ਕਿਹਾ ਵਾ ਵੀ ਕਿਤੇ ਹੱਟ ਪਾ ਲਈਏ, ਪੀਜ਼ਾ ਹੱਟ ਪਾ ਲਈਏ, ਤੇ ਉਹ ਤੋਂ ਵੀ ਤੁਹਾਨੂੰ ਫਾਇਦਾ ਹੋਣਾ ਸੀ।
ਉਹ ਇਹ ਕੰਮ ਸਾਨੂੰ ਨਹੀਂ ਵਾਰਾ ਖਾਂਦੇ ਚੰਗਾ, ਨਾ ਤੇ ਗੱਡੀ ਵਾਲਾ ਖਾਣਾ ਵਾ, ਨਾ ਪੀਜ਼ਾ ਹਟ ਵਾਲਾ ਤੇਰਾ ਖਾਣਾ ਵਾ। ਹੋਰ ਕੋਈ ਕੰਮ ਵੇਖਾਂਗੇ।
ਚੱਲ ਵੇਖ ਲਓ ਫਿਰ, ਜੇ ਹੋਰ ਕੋਈ ਕੰਮ ਹੋਏਗਾ ਫਿਰ ਆਪੇ ਹੀ ਸੋਚ ਲਿਓ।
ਸੋਚ ਲਾਂਗਾ ਆ, ਤੂੰ ਆਪਣੀ ਸੋਚ ਜਿਹੜੀ ਹੈ ਨਾ ਆਪਣੇ ਕੋਲ ਹੀ ਰੱਖ, ਮੈਂ ਸਭ ਕੁਝ ਕਰ ਲੂੰਗਾ।
ਹੁਣ ਹੋ ਗਈ ਆ ਨਾ ਵੱਖ, ਹੁਣ ਇੱਕ ਗੱਲ ਦਾ ਧਿਆਨ ਰੱਖੀ, ਕਿਸੇ ਗੱਲ ਦਾ ਰੇੜਕਾ ਨਹੀਂ ਪੈਣਾ ਚਾਹੀਦਾ। ਜੋ ਤੂੰ ਚਾਹੁੰਦੀ ਹੈ ਬਿਲਕੁਲ ਉਸੇ ਤਰ੍ਹਾਂ ਹੋਇਆ ਵਾ।
ਲੈ ਤੇ ਰੇੜਕਾ ਪਾਉਣ ਦੀ ਮੈਨੂੰ ਕੀ ਲੋੜ ਆ? ਜਿਹੜੀ ਚੀਜ਼ ਮੈਨੂੰ ਚਾਹੀਦੀ ਹੋਏਗੀ ਮੈਂ ਮੰਗਿਆ ਕਰਾਂਗੀ, ਤੁਸੀਂ ਲਿਆ ਦਿਆ ਕਰਿਓ, ਰੇੜਕੇ ਦੀ ਗੱਲ ਹੀ ਨਹੀਂ।
ਬਸ ਇਹ ਚੀਜ਼ ਦੀ ਘਾਟ ਸੀ ਵੀ ਜਿਹੜੀ ਚੀਜ਼ ਮੰਗਿਆ ਕਰੂੰਗਾ ਉਹ ਲਿਆ ਦਿਆ ਕਰੀ, ਤੇ ਲਿਆ ਕਿੱਥੋਂ ਦਿਆ ਕਰੂੰਗਾ ਇਹ ਵੀ ਦੱਸ ਦੇ।
ਲੈ ਤੇ ਹੁਣ ਜਿਹੜੇ ਪੈਸੇ ਮਿਲਣੇ ਉਹ ਜਮ੍ਹਾਂ ਹੀ ਕਰਾਉਣੇ ਅਸੀਂ, ਤੇ ਉਹ ਜਦੋਂ ਜਮ੍ਹਾਂ ਕਰਾਉਣੇ ਆ ਉਹਦਾ ਵਿਆਜ ਨਹੀਂ ਆਉਣਾ।
ਤੇਰੇ ਨਾਲ ਉਹ ਵਿਆਹ ਦੇ ਸੁਭਾਅ ਆਉਣਾ ਵਾ, ਪੈਸੇ ਜਮ੍ਹਾਂ ਕਰਾਉਣ ਜੋਗੇ ਬਚਣੇ ਨਹੀਂ ਆ, ਤੂੰ ਬਰਗਰ ਖਾੜ ਦੇ ਸਾਰੇ ਪੈਸਿਆਂ ਦੇ।
ਮੇਰੇ ਬਰਗਰ ਕਿਤੇ ਤਾਂ ਚੜਾ ਛੜੇ ਆ, ਪਤਾ ਨਹੀਂ ਇਹਨਾਂ ਨੂੰ ਹੋਰ ਕੋਈ ਲੱਭਦਾ ਹੀ ਨਹੀਂ ਆ ਜਾ ਕੇ। ਐਡੇ ਵੱਡੇ ਘਰ ਦੇ ਵਿੱਚ ਬਸ ਮੇਰੇ ਬਰਗਰ ਹੀ ਬਰਗਰ, ਬਰਗਰ ਹੀ ਬਰਗਰ ਬਸ ਆਉਂਦੇ ਰਹਿੰਦੇ ਆ। ਹੋਰ ਭਾਵੇਂ ਲੋਕੀ ਸਾਰੇ ਜਣੇ ਖਾਂਦੇ ਆ ਘਰ ਦੇ ਜੀ, ਭੁੱਖੇ ਤਾਂ ਨਹੀਂ ਸੌਂਦੇ ਸਾਰੇ? ਕਿ ਨਿੱਕੀ ਜੀ ਜਾਨ ਨੇ ਕਿਤੇ ਇੱਕ ਬਰਗਰ ਖਾ ਲਿਆ ਈ ਉਹ ਤੇ ਉਹ ਹੀ ਨਹੀਂ ਛੱਡਦੇ।